ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ ਨੇ ਦੇਸ਼ ਨਿਕਾਲਾ ਮਿਲ ਗਿਆ ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂਾਂ 'ਚ ਫੇਰ ਪੈਰ ਪਾਇਆ ਔਰ ਤੁਹਾਡਾ ਜਿਹੜਾ ਪਿਆਰ ਤੁਹਾਡਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ ਬੜੇ ਲੋਕ ਮੈਨੂੰ ਕਹਿੰਦੇ ਮਨਪ੍ਰੀਤ ਯਾਰ ਤੂੰ ਸਾਨੂੰ ਛੱਡ ਕੇ ਨਿਕਾਣਾ ਤੂੰ ਇੱਥੇ ਰਹਿਣ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉਹ ਚੁੱਕੇ ਆਉਣੇ ਪੈਂਦੇ ਆ ਬਰਹਾਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ ਦੇ ਦਰਮਿਆਨ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਥੋੜਾ ਨਾ ਜਾਂਦਾ ਇਹ ਤੁਹਾਨੂੰ ਮੁਸੀਬਤ ਆਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਸਿਖਾਈ ਸਕੂਲ ਤੋਂ ਮਹਿਰੂਮ ਹੈ ਕੋਈ ਕਹਿੰਦਾ ਬੈਂਕ ਦੇੋਂ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਪੀਨ ਵਾਲੇ ਪਾਣੀ ਦਾ ਤੰਤੂ ਹੈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਪਹਿਲੇ ਬਣਿਆ ਦਾ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਹਿੰਦੇ ਸੀ ਲੈਣੋਂ ਪਾਰ ਇਲਾਕਾ ਇੱਕ ਤਾਂ ਬਟਿੰਡਾ ਸ਼ਹਿਰ ਹੈ ਪਰ ਲੈਣੋਂ ਪਾਰ ਇਲਾਕਾ ਵੀ ਬਟਿੰਡੇ ਤੋਂ ਵੀ ਵੱਧ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਹਿ ਆਖੀ ਜੀ ਤੇ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਬਣ ਨਹੀਂ ਸਕਦਾ ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਤਾਂ 7-8 ਲਾਈਨਾਂ ਜਾਂਦੀਆਂ ਤੇ ਦਿੱਨ ਪੀਕਾ ਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਤੇ ਅੰਮ੍ਰਿਤਸਰ ਡਿਵੀਜ਼ਨ ਫਿਰ ਨੌ ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿਤੇ ਮੈਜ ਵਿੱਚ ਇਕੱਠੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਔਰ ਮੈਂ ਤੁਹਾਨੂੰ ਇਹ ਇਹ ਗੱਲ ਕਿ ਐ ਨਹੀਂ ਕਿ ਮੈਂ ਤੁਹਾਡੇ ਧਰਨੇ ਚ ਆਇਆ ਹਾਂ ਪਰ ਅੱਜ ਤੁਸੀਂ ਥੋੜੇ ਰਿਸ਼ਤੇਦਾਰਾਂ ਨੂੰ ਜੇ ਉਹਨੇ ਪਟਿਕਦੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਂਟਰ ਦੇ ਵਜ਼ੀਰ ਵੀ ਰਹੇ ਪਟਿਕਦੇ ਸ਼ਹਿਰ ਤੋਂ ਜਿਹੜੇ ਐਪੀਸੀ ਹੋਰ ਵਿੱਚ ਵੀ ਪਰ ਉਹਨਾਂ ਨੇ ਕਹਿੰਦਾ ਸੀ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਹੈ ਪਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਪਟਿਕਦੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਕੋਈ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਵਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ ਮੈਂ ਮੈਨੂੰ ਥੋੜੀ ਜਿਹੀ ਝਿਜਕ ਐ ਇਸ ਦੀ ਸੀਗੀ ਜਿਹੜੇ ਪੁਰਾਣੇ ਲੀਡਰ ਹੈ ਗਿੱਦੜਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐ ਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਉਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਟੱਕਣਾ ਜੁੜਾਇਨ ਇਹ ਚੱਕ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਂਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਨਿਸਟਰ ਹੈ ਵੈਸ਼ਨਵ ਸਾਹਿਬ ਵੱਡੇ ਮਨਿਸਟਰ ਹੈ ਔਰ ਸਾਡੇ ਫਾਈਨੈਂਸ ਮਨਿਸਟਰ ਹੈ ਮੈਂ ਗੱਲ ਦੱਸ ਦਰਦ ਤੋਂ ਤੋਂ ਬਿਨਾ ਪੁੱਛਿਆ ਉਹਨਾਂ ਨਾਲ ਗੱਲ ਆਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ ਹਾਂ ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਚ ਦਿੱਲੀ ਜਾਉਂਗਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਟੇ ਬੋਲ ਨਾ ਬੋਲੀਏ ਪ੍ਰਮਾਤਮਾ ਨਾਲ ਤੇ ਭੰਕਾਰ ਦਾ ਵੈਰ ਪੈ ਜਾਂਦਾ ਹੈ ਮੈਂ ਪਰਮਾਤਮਾ ਤੋਂ ਦਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਪਰ ਉੱਪਰ ਵਾਲਾ ਪੁਲ ਵੀ ਬਣਾਉਂਗਾ। ਨੀਲੇ ਪੁਲ ਬਣਾਉਂਗਾ। ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ। ਅਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਇਹ ਗੱਲ ਕਹੂੰਗਾ ਤਾਂ ਉਹ ਮੇਰੀ ਗੱਲ ਬਣੇ ਜਾਊਗੀ। ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਹੁਣੇ ਧਰਨਾ ਬੰਦ ਕਰੋ। ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਕਬੀਲਦਾਰ ਲੋਕ ਹੋ ਧਰਮਿਆਂ ਤੇ ਬੈਠੇ ਥੋੜਾ ਨੁਕਸਾਨ ਹੁੰਦਾ ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਹੈ ਕਿ ਇਹ ਇਸ ਕੰਮ ਤੇ ਬੈਠੇ ਆ ਤਾਂ ਮੈਂ ਇਹ ਕੰਮ ਥੋੜਾ ਕਰਵਾ ਕੇ ਦਊਗਾ ਦੂਸਰਾ ਮੈਂ ਬੈਂਕ ਬਣਾਤਾ ਵੀ ਕਰਵਾਉਣ ਦੇ ਕਰਵਾਉਂ ਕਿ ਇਹ ਇਹ ਗਵਰਨਮੈਂਟ ਅਬੰਦੀਆ ਦੇ ਬਤਹਿ ਤੋਦੇ ਹੈ ਸਰਕਾਰੀ ਬੈਂਕ ਨੂੰ ਕਿ 12 ਬੈਂਕ ਦੀ ਬ੍ਰਾਂਚ ਢੀ ਜਿਹੜੀਆਂ ਥੋੜੀਆਂ ਬਾਕੀ ਡਿਮਾਂਡਸ ਹੈ ਹਾਈ ਸਕੂਲ ਬਣਾਣਾ ਸਟੇਡੀਅਮ ਬਣਾਣਾ ਵਾਟਰ ਵਰਕਸ ਬਣਾਣਾ ਕਿ ਮੇਰੀ ਗਰਾਰੀ ਤੇ ਗਰਾਈ ਝੜ ਚੁਪਣੀ ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ اختیار ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹਟ ਜਵਾ ਨੰਗ ਹੋ ਗਈ ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਨਾ ਹੋਣ ਸੋ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਵਾਦਾ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਓਵਰ ਬ੍ਰਿਜ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਕਰਕੇ ਦਊਂਗਾ ਪਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂੰਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾਰੇ ਤੇ ਸਿਰ ਰੱਖ ਕੇ ਸੌਜੋ ਆਰਾਮ ਨਾਲ ਕਿ ਹੁਣ ਸਰਦਾਰ ਦੀ ਮੈਂ ਆਪਣੇ ਸਿਰ ਲੈ ਲਈ ਹੈ ਔਰ ਇਸ ਤਰ੍ਹਾਂ ਕੇ ਤੁਹਾਡਾ ਖਾਇਨਾ ਿਕਵਰੀ ਫੇਰ ਕਿਸ ਗਿਆਨ ਦਾ ਧੰਨਵਾਦ ਕਰਦਾ ਹਾਂ ਪਰ ਜਿਸ ਤਰ੍ਹਾਂ ਧਮੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤੁਹਾਨੂੰ ਮੇਰਾ ਮੂੰਹ ਆਉਂਦਾ ਮੈਨੂੰ ਥੋੜਾ ਬਹੁਤ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ ਇੱਕ ਮਹੀਨਾ ਹੋ ਗਿਆ ਕਿਦੜ ਵਿੱਚ ਆਇਆ ਤੁਹਾਨੂੰ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਛੋਟੀਆਂ ਦੁਕਾਨਾਂ ਤੇ ਐ ਤੁਰਿਆ ਫਿਰਦਾ ਜਿਵੇਂ ਬੰਦਾ ਕੋਈ ਆਪਦਾ ਰਿਸ਼ਤੇਦਾਰੀ ਚ ਭੱਜਿਆ ਪਰ ਤਾਂ ਚਾ ਹੀ ਇੱਟ ਹੈ ਤੁਹਾਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਜਿੱਥੇ 15-20 ਸਾਲ ਇਕੱਠੇ ਆਪਾਂ گزارੇ ਐ ਔਰ ਕੋਈ ਵੇੜਾ ਹੁੰਦਾ ਸੀ ਕਿ ਗਿੱਜੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋਟ ਸੀ ਮੁਕਸਰ ਸੀ ਪਟੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਜੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਕਿਧਰਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰਡੀਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਵੀ ਗਿੱਦੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਅੱਛਾ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਜਿੰਨਾ ਚਿਰ ਮੈਂ ਮੈਲੇ ਦੇ ਆ ਆ ਆਪਣੇ ਜਿਹੜੀ ਗਿੱਦੜਵਾਦੀਆਂ ਗੱਡੀਆਂ ਇਹਨਾਂ ਦਾ ਨੰਬਰ ਪੀਵੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਵੀ 60 ਗੱਡੀ ਦਾ ਕੋਈ ਚਲਾਹ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ